ਪਿੰਡ ਦੇ Sarpanch ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੈਲੀਬ੍ਰੇਸ਼ਨ ਦੇ ਤੌਰ ਤੇ ਹਵਾਈ ਫਾਇਰ ਕਰ ਰਹੇ ਆ, ਜਿਹੜਾ ਕਿ ਕਾਨੂੰਨ ਜੁਰਮ ਆ। ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦਾ ਹਥਿਆਰ ਜਿਹੜਾ ਹੈਗਾ ਉਹ ਕਬਜ਼ੇ ਵਿੱਚ ਲੈ ਲਿਆ ਗਿਆ।
ਸਰਪੰਚ ਸਾਹਬ ਨੂੰ ਭਰਾ ਦੇ ਵਿਆਹ ਦਾ ਚਾਅ ਥਾਣੇ ਲੈ ਆਇਆ, ਵਿਆਹ 'ਚ ਜਸ਼ਨ ਮਨਾਇਆ ਪਰ ਮਹਿੰਗਾ ਪੈ ਗਿਆ। ਦਰਅਸਲ Pathankot ਦੇ ਨਰੋਟ ਜੈਮਲ ਸਿੰਘ ਬਲਾਕ ਦੇ ਪਿੰਡ ਭਗਵਾਨਪੁਰ ਦੇ Sarpanch ਨੇ ਵਿਆਹ 'ਚ ਖੁਸ਼ੀ ਜਤਾਈ ਸੀ। ਦੇਖੋ ਹਵਾਈ ਫਾਇਰਿੰਗ ਕਰ ਰਹੇ ਨੇ, ਗੋਲੀਆਂ ਚਲਾਈਆਂ, ਵੀਡੀਓ ਵੀ ਬਣੀ, ਪੁਲਿਸ ਤੱਕ ਪਹੁੰਚੀ ਤੇ ਹੁਣ Sarpanch ਥਾਣੇ ਬੈਠੇ ਨੇ, FIR ਦਰਜ ਹੋ ਗਈ ਹੈ।
ਸਤਨਾਮ ਸਿੰਘ ਜਿਹੜੇ ਕਿ ਭਗਵਾਨਪੁਰ ਪਿੰਡ ਦੇ Sarpanch ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਬੇਸਿਕਲੀ ਇੱਕ ਵਿਆਹ ਦੀ ਫੰਕਸ਼ਨ ਵਿੱਚ ਜਿਹੜੇ ਹੈਗੇ ਆ ਸੈਲੀਬ੍ਰੇਸ਼ਨ ਦੇ ਤੌਰ ਤੇ ਹਵਾਈ ਫਾਇਰ ਕਰ ਰਹੇ ਆ, ਜਿਹੜਾ ਕਿ ਕਾਨੂੰਨ ਜੁਰਮ ਆ। ਇਸ ਤਰ੍ਹਾਂ ਕਰਨ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਸਕਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਹੈਗਾ। ਲਿਹਾਜ਼ਾ ਅਸੀਂ ਉਸ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦਾ ਹਥਿਆਰ ਜਿਹੜਾ ਹੈਗਾ ਉਹ ਕਬਜ਼ੇ ਵਿੱਚ ਲੈ ਲਿਆ ਗਿਆ। ਇਸ ਸੰਬੰਧੀ ਅਸੀਂ ਜਿਹੜੀ ਆਰਮਜ਼ ਐਕਟ ਤੇ 336 ਧਾਰਾ ਦੇ ਅਧੀਨ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਹਥਿਆਰਾਂ ਦੀ ਨੁਮਾਇਸ਼ ਅਤੇ ਉਹ ਹਵਾਈ ਫਾਇਰਿੰਗ ਕਰਨ ਤੇ ਪੰਜਾਬ 'ਚ ਪਾਬੰਦੀ ਹੈ, ਪਰ ਪਿੰਡ ਦਾ ਮੋਰੀ ਹੀ ਦੇਖੋ ਕਿਵੇਂ ਨੇਮਾਂ ਦੀਆਂ ਧੱਜੀਆਂ ਉਡਾ ਰਿਹਾ। Punjab police ਨੇ ਸਾਲ 2022 ਦੇ ਵਿੱਚ ਗਨ ਕਲਚਰ ਦੇ ਖਿਲਾਫ ਮੁਹਿੰਮ ਛੇੜੀ ਸੀ। ਪਹਿਲਾਂ ਤਾਂ ਹਥਿਆਰਾਂ ਦੀ ਨੁਮਾਇਸ਼ ਕਰਨ ਵਾਲਿਆਂ ਤੇ ਧੜਾਧੜ ਪਰਚੇ ਹੋਏ, ਫਿਰ ਨੇਮ ਲਾਗੂ ਕਰਨ 'ਚ ਅਣਗਹਿਲੀਆਂ ਵੀ, ਪਰ ਇਹਨਾਂ ਦਾਅਵਿਆਂ ਦੇ ਬਾਵਜੂਦ ਪੰਜਾਬ ਦੇ ਵਿੱਚ ਸਰੇਆਮ ਗੋਲੀਬਾਰੀ ਦੇ ਕੇਸ ਆਉਂਦੇ ਹੀ ਰਹਿੰਦੇ ਨੇ, ਜੋ ਸਵਾਲ ਚੁੱਕਣ ਲਈ ਕਾਫੀ ਨੇ ਕਿ ਕਦੋਂ ਪੰਜਾਬ ਦੇ ਵਿੱਚ ਰੁਕੇਗੀ ਠਾਹ ਠਾਹ। ਅਜੇ 2 ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਮੈਰਿਜ ਪੈਲੇਸ 'ਚ ਗੋਲੀ ਚੱਲੀ, ਪਰਸੋਂ ਅੰਮ੍ਰਿਤਸਰ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਗੋਲੀ ਮਾਰੀ ਗਈ, ਨੌਜਵਾਨ ਦੀ ਮੌਤ ਹੋ ਗਈ ਅਤੇ ਹੁਣ ਇਹ ਵੀਡੀਓ ਸਾਹਮਣੇ ਆ ਗਈ ਹੈ। ਕਾਨੂੰਨ ਆਪਣਾ ਕੰਮ ਕਰੇਗਾ ਇਹ ਦਲੀਲ ਪੁਲਿਸ ਵੀ ਦਿੰਦੀ ਹੈ ਤੇ ਸਰਕਾਰ ਵੀ, ਪਰ ਇਸ ਤਰ੍ਹਾਂ ਦੇ ਨਾਲ ਖਤਰਨਾਕ ਹਥਿਆਰਾਂ ਦਾ ਇਸਤੇਮਾਲ ਕਰਕੇ ਆਪਣੀ ਅਤੇ ਆਲੇ ਦੁਆਲੇ ਦੇ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪਾਉਣ ਤੋਂ ਪਹਿਲਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ।